ਮੁੱਲ ਵੀ ਦੱਸਣਾ।
ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਟ ਬਣਾ ਰਹੇ ਆ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਤਿੰਨ ਮੱਝਾਂ ਤੇ ਇੱਕ ਗਾਂ। ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ, ਇਸ ਮੱਝ ਬਾਰੇ ਦੱਸੀਏ, ਇਹ ਸੂਆ ਕਿੰਨਵਾਂ ਸੂਣਾ?
ਤੀਜਾ ਸੂਣਾ ਸੂਈ ਸੂਣਾ ਨੇ।
ਹਾਂਜੀ।
ਤਿਆਰ ਹੀ ਹੈ, ਡੰਗ ਦਿਹਾੜੀ ਤੱਕ ਮੈਂਹ ਆ ਜੂਗੀ।
ਠੀਕ ਹੈ ਜੀ।
ਵੇਖੋ ਬਾਕੀ ਥਣ ਚੱਡਾ।
ਬਾਕੀ ਦੋਸਤੋ, ਇਹਦੀ ਅਡਰ ਕੁਆਲਿਟੀ ਚੈੱਕ ਕਰ ਲਓ, ਸੂਤ
ਪੰਦਰਾਂ ਸੋਲਾਂ ਕਿਲੋ ਵਾਲੀ ਜੋ ਮੈਂਹ ਜੋ।
ਹਾਂਜੀ।
ਹਾਂਜੀ।
ਆਹ ਵੇਖੋ ਜੀ, ਅਗਲੇ ਪਾਸੇ ਵੇਖੋ।
ਓਨੀ ਗਾਂ ਤੇ ਓਨੀ ਪਛਾਣ ਜੋ।
ਬਹੁਤ ਜ਼ਬਰਦਸਤ ਦੋਸਤੋ ਅਡਰ ਤਿਆਰ ਕੀਤਾ ਨੇ। ਕਿੰਨਾ ਵੀਰ ਮੁੱਲ ਦਾ ਕਰਨਾ?
ਮੁੱਲ ਕਰਦੇ ਲੱਖ ਪਚਾਨਵੇਂ ਦੀ, ਹਾਂ ਨਾ ਹੋ ਜੂਗੀ।
ਪਚਾਨਵੇਂ ਹਜ਼ਾਰ ਦੀ ਹਾਂ। ਇਹ ਤੋਂ ਅੱਗੇ ਦੋ ਨੰਬਰ।
ਇੱਥੇ ਤੇਰਾਂ ਕਿਲੋ ਮੈਂਹ ਥੱਲੇ ਦੁੱਧ ਤੇ ਤੀਜਾ ਸੂਆ ਜੋ।
ਤੀਜਾ ਸੂਆ ਸੂਈ ਹੈ, ਤੇਰਾਂ ਕਿਲੋ ਦੁੱਧ ਹਾਜ਼ਰ ਮੌਕੇ ਦਾ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਅੱਠ ਦਸ ਦਿਨ ਦੀ ਮੈਂਹ ਸੂਈ ਜੋ।
ਇਹਦੇ ਮਗਰ ਬੱਚਾ ਵੀਰ ਕੀ?
ਕੱਟਾ ਇਹਦੇ ਮਗਰ ਜੋ।
ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇੱਕ ਪੈਂਤੀ, ਇੱਕ ਪੱਚੀ ਦੀ ਹਾਂ ਨਾ ਹੋਊਗੀ।
ਇੱਕ ਲੱਖ ਪੱਚੀ ਹਜ਼ਾਰ ਦੀ ਹਾਂ।
ਹਾਂ ਨਾ ਹੋਊਗੀ।
ਠੀਕ ਹੈ ਜੀ। ਇਹ ਤੋਂ ਅੱਗੇ ਆ ਗਈ ਨੀਲੀ ਰਾਵੀ।
ਆ ਨੀਲੀ ਰਾਵੀ, ਇਹ ਦੂਜਾ ਸੂਆ ਸੂਈ ਜੋ।
ਦੂਜਾ ਸੂਆ ਸੂਈ ਹੈ ਜੀ। ਕਿੰਨਾ ਦੁੱਧ ਵੀਰ ਹਾਜ਼ਰ ਹੋਣਾ?
ਇਹਦੇ ਥੱਲੇ ਦੁੱਧ ਦਸ ਤੋਂ ਪਲੱਸ ਹੋਊ, ਦਸ ਕਿਲੋ ਲਾਓ ਠੰਡਾ ਦੁੱਧ।
ਦਸ ਕਿਲੋ ਮੰਨ ਕੇ ਸੌਦਾ ਕਰ ਲਓ ਜੀ।
ਦਸ ਕਿਲੋ ਮੰਨ ਕੇ ਸੌਦਾ ਕਰਿਓ।
ਇਹਦਾ ਮੁੱਲ?
ਇਹਦਾ ਮੁੱਲ ਲੱਖ ਪਚਾਨਵੇਂ ਦੀ ਹਾਂ ਨਾ ਹੋਊਗੀ।
ਪਚਾਨਵੇਂ ਹਜ਼ਾਰ ਦੀ।
ਹਾਂ।
ਇਹ ਤੋਂ ਅੱਗੇ ਆ ਗਈ ਆਪਣੇ ਕੋਲ ਗਾਂ ਇੱਕ ਸੱਜਰ ਸੂਈ ਹੈ ਨਾ?
ਦੂਜਣ ਵਹਿੜ।
ਦੂਜਾ ਸੂਆ ਸੂਈ ਹੈ ਨਾ?
ਸੋਲਾਂ ਕਿਲੋ ਦੁੱਧ ਜੋ।
ਸੋਲਾਂ ਕਿਲੋ ਦੁੱਧ ਮੌਕੇ ਦਾ, ਬੱਚਾ?
ਅੱਠਾਂ ਦਸਾਂ ਦਿਨ ਸੂਈ, ਵੱਛਾ ਮਗਰ ਜੋ।
ਬੱਚਾ ਦੇ ਮਗਰ। ਇਹਦਾ ਮੁੱਲ?
ਮੁੱਲ ਇਹਦਾ ਪਚਵੰਜਾ ਪੰਜਾਹ ਦੀ ਹਾਂ ਨਾ ਹੋਊਗੀ।
ਪੰਜਾਹ ਦੀ ਹਾਂ ਨਾ। ਤੇ ਇਹਨਾਂ ਨਾਲ ਚਾਰ ਦਿਖਾਤੇ ਦੋਸਤੋ, ਫੁੱਲ ਵੀਡੀਓ ਦਾ ਕਰਿਓ ਵੇਟ, ਪ੍ਰੋਪਰ ਡਿਟੇਲ ਸਾਰੀ ਦੱਸੀ ਹੋਈ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।